ਕੋਲੋਂ ਟੱਕੀ ਹੁਣੇ ਆ ਗਿਆ ਹੈ। ਜਮਾਈ ਮੈਂ ਆਪਰੇਸ਼ਨ ਕੀ ਫਾਇਲਾ ਡਾਇਰੈਕਟ ਇਸ ਤਰ੍ਹਾਂ ਨਹੀਂ ਸੱਤੀ ਰਿਹਾ ਕਿ ਇਸ ਤਰ੍ਹਾਂ ਆ ਰਿਹਾ ਹੈ। ऑपरेशन सील 15 ਤਹਿਤ ਅੱਜ ਪੰਜਾਬ ਪੁਲਿਸ ਤੇ ਹਰਿਆਣਾ ਪੁਲਿਸ ਜੁਆਇੰਟ ਕੋਆਰਡੀਨੇਸ਼ਨਲ ਇੰਟਰਸਟੇਟ ਨਾਕਾਬੰਦੀ ਕੀਤੀ ਗਈ ਹੈ ਤੇ ਬਠਿੰਡਾ ਡਿਸਟ੍ਰਿਕਟ ਵਿੱਚ 8 ਇੰਟਰਸਟੇਟ ਨਾਕੇ ਆਪਰੇਸ਼ਨਲ ਜਿਨ੍ਹਾਂ ਵਿੱਚੋਂ 2 ਥਾਣਾ ਸੰਗਤ 3 ਪਿੰਡ 4 ਖਾਣਾ ਰਾਮਾ ਤੇ 2 ਥਾਣਾ ਤਲਵੰਡੀ ਦੇ ਦੀ ਇਹਦੇ ਵਿੱਚ ਸਾਡਾ ਮੇਨ ਈਮ ਹੈ ਕਿ ਜਿਹੜੇ ਵੀ ਨਾਰਕੋਟਿਕਸ ਸਮਗਲ ਹੋ ਰਹੇ ਹੈ ਜਾਂ ਐਕਸਾਈਜ਼ ਦੀ ਕੋਈ ਇਲਿਸੀਟ ਲਿਕਰ ਦੀ ਮੂਵਮੈਂਟ ਹੈ ਜਾਂ ਕੋਈ ਇਲੀਗਲ ਆਰਮਜ਼ ਦੀ ਕਰਾਸ ਇੰਟਰਸਟੇਟ ਮੂਵਮੈਂਟ ਹੈ ਉਸ ਨੂੰ ਕਵਰ ਕਰ ਸਕੀਏ ਜਿਹੜੇ ਐਂਟੀ ਸੋਸ਼ਲ 엘ਮੈਂਟਸ ਹੈ ਉਹਨਾਂ ਤੇ ਇੱਕ ਸਟ੍ਰਿਕਟ ਆਪਾ ਵਿਜੀਲ ਮੇਨਟੇਨ ਕਰ ਸਕੀਏ ਇਹ ਮਾਪੋਰਸ ਅਗਿਆ ਜੋ ਲਗਾਈ ਗਈ ਹੈ ਸੋ ਜਾਂ ਇਹ ਜਿਵੇਂ ਦੱਸਿਆਵੇਂ ਅੱਠ ਨਾਕੇ ਆਪਰੇਸ਼ਨਲ ਆ ਹਰ ਨਾਕੇ ਤੇ 10 ਤੋਂ 15 ਆਪਣੇ ਮੁਲਾਜ਼ਮ ਹੈ ਦਾ ਆਰਾਊਂਡ 100 ਹੈ ਜਿਹੜੇ ਆਪਣੀ 100% ਮੈਜਰ ਡਿਪਲੋਇਡ ਹੈ ਆਮ ਲੋਕਾਂ ਨੂੰ ਕੀ ਅਪੀਲ ਕਰਾਂਗਾ ਗਾ ਆਮ ਲੋਕਾਂ ਨੂੰ ਹੀ ਅਪੀਲ ਹੈ ਕਿ ਜਿਵੇਂ ਤੁਹਾਨੂੰ ਪੰਜਾਬ ਸਰਕਾਰ ਦਾ ਸਮਿਸ਼ਨ ਦੇ ਯੁੱਧ ਨਸ਼ਾ ਬਰੋਦ ਦੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਸਾਡਾ ਪੁਲਿਸ ਦਾ ਸਹਿਯੋਗ ਕਰਨ ਤੇ ਜਿਹੜੇ ਵੀ ਲੋਕੀ ਨਸ਼ਾ ਪੈਡੀ ਕਰਦੇ ਆ ਸਮਗਲ ਕਰਦੇ ਉਹਨਾਂ ਦੀ ਇਨਫੋਰਮੇਸ਼ਨ ਸਾਨੂੰ ਦੇਈਏ ਤਾਂ ਕਿ ਅਸੀਂ ਉਹਨਾਂ ਤੇ ਸਖਤ ਕਾਰਵਾਈ ਕਰ ਸਕੀਏ